ਜੀ, ਜਿਹੜਾ ਅਹ, ਭਾਸ਼ਣ ਚੱਲ ਰਿਹਾ ਸੀ, ਉਹ ਐਮਪੀ ਨੇ ਜਿਹੜੇ ਜਲੰਧਰ ਤੋਂ ਚਰਨਜੀਤ ਚੰਨੀ ਜੀ ਦਾ ਚੱਲ ਰਿਹਾ ਸੀ ਤੇ ਉਹ ਇੱਕ ਸੀਡਬਲਯੂਸੀ ਮੈਂਬਰ ਨੇ, ਕਾਂਗਰਸ ਵਰਕਿੰਗ ਕਮੇਟੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ, ਉਹਦੀ ਗੱਲ ਤੇ ਮੈਂ ਬਾਅਦ ਆਉਣਾ, ਪਰ ਜੋ ਉਹਨਾਂ ਨੇ ਬੋਲਿਆ, ਇੱਕ working committee member Congress party ਦੇ ਹੋਣ ਤੇ ਇੱਕ ਐਕਸ ਸੀਐਮ ਹੋਣ ਤੇ ਮੌਜੂਦਾ ਐਮਪੀ ਹੋਣ, ਉਹਨਾਂ ਦੀ ਗੱਲ ਕਹੀ ਹੋਈ ਤੋਂ ਪਾਰਟੀ ਕਿਨਾਰਾ ਕਰ ਗਈ। ਜਿਹੜੇ ਉਹਨਾਂ ਦੇ ਜਨਰਲ ਸੈਕਟਰੀ ਨੇ ਇੰਚਾਰਜ ਜੈਰਾਮ ਰਮੇਸ਼ ਜੀ, ਉਹਨਾਂ ਨੂੰ ਜੋ ਉਹਨਾਂ ਨੇ ਅੰਮ੍ਰਿਤਪਾਲ ਹੋਣਾਂ ਬਾਰੇ ਗੱਲ ਕਹੀ, ਜੋ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕਹੀ, ਕਾਂਗਰਸ ਉਸ ਗੱਲ ਤੋਂ ਪਿੱਛੇ ਹਟੀ। ਕਾਂਗਰਸ ਨੇ ਇਹ ਗੱਲ ਕਹੀ ਵੀ ਇਹਨਾਂ ਦੇ ਨਿੱਜੀ ਵਿਚਾਰ ਨੇ। ਹੁਣ ਗੱਲਾਂ ਦੋ ਨੇ। ਸਭ ਤੋਂ ਪਹਿਲਾਂ ਜਾਂ ਤਾਂ ਚਰਨਜੀਤ ਚੰਨੀ ਆਪ ਮਾਫੀ ਮੰਗਣ ਵੀ ਮੇਰੇ ਤੋਂ ਗਲਤੀ ਹੋ ਗਈ। ਜੇ ਕਾਂਗਰਸ ਪਾਰਟੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਇਹ ਤੋਂ ਅਲੱਗ ਆ, ਜੇ ਹੁਣ ਚੰਨੀ ਸਾਹਿਬ ਮਾਫੀ ਨਹੀਂ ਮੰਗਦੇ ਵੀ ਮੇਰੇ ਤੋਂ ਇਹ ਗਲਤੀ ਹੋਈ ਆ, ਇਹਦਾ ਮਤਲਬ ਚਰਨਜੀਤ ਚੰਨੀ ਫਿਰ ਪਾਰਟੀ ਤੋਂ ਵੱਡੇ ਨੇ। ਹੁਣ ਗੱਲਾਂ ਤਾਂ ਦੋ ਨੇ। ਜੋ ਉਹਨਾਂ ਨੇ ਕਿਹਾ ਉਹਦੇ ਲਈ ਪਾਰਟੀ ਨੇ ਆਪਣੀ ਕਿਨਾਰਾ ਕਰ ਲਿਆ ਲਾਈਨ ਤੋਂ। ਹੁਣ ਜੇ ਪਾਰਟੀ ਇਸ ਗੱਲ ਦੀ ਮੰਨ ਰਹੀ ਹੈ ਵੀ ਅਸੀਂ ਇਹ ਤੋਂ ਅਲੱਗ ਆ, ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ, ਫਿਰ ਚਰਨਜੀਤ ਚੰਨੀ ਕਿਉਂ ਨਹੀਂ ਮਾਫੀ ਮੰਗ ਰਹੇ? ਜੇ ਚਰਨਜੀਤ ਚੰਨੀ ਮਾਫੀ ਨਹੀਂ ਮੰਗਦੇ, ਇਹਦਾ ਮਤਲਬ ਚਰਨਜੀਤ ਚੰਨੀ ਪਾਰਟੀ ਤੋਂ ਵੱਡੇ ਆ ਕਾਂਗਰਸ ਪਾਰਟੀ ਦੇ। ਉਹਨਾਂ ਨੂੰ ਕੋਈ ਸਿਧਾਂਤ, ਕੋਈ ਕਾ- ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਉਹਦੇ ਮੁਤਾਬਕ ਉਹਨਾਂ ਨੂੰ ਕੋਈ ਵੀ ਪਰਵਾਹ ਨਹੀਂ ਗੀ। ਹੁਣ ਗੱਲ ਕਿੱਥੋਂ ਸ਼ੁਰੂ ਹੋਈ? ਦੋ ਤਿੰਨ ਗੱਲਾਂ ਹੋਈਆਂ। ਮਾਈਕ ਤਾਂ ਉਹਨਾਂ ਕੋਲ ਸੀ, ਮੈਨੂੰ ਤੇ ਉਹਨਾਂ ਨੇ ਐਸਾ ਕੁਝ ਬੋਲਿਆ ਤਾਂ ਹੀ ਮੈਨੂੰ ਜਿਹੜੇ ਚੇਅਰ ਤੇ ਉਹ ਇਸ ਵੇਲੇ ਚੇਅਰਪਰਸਨ ਸੀ, ਉਹਨਾਂ ਨੇ ਮੈਨੂੰ ਟਾਈਮ ਦਿੱਤਾ। ਪਹਿਲੀ ਗੱਲ ਉਹ ਕਹਿਣ ਲੱਗੇ ਵੀ ਜਿਹੜੇ ਅੰਗਰੇਜ਼ ਨੇ, ਗੋਰੇ ਨੇ, ਉਹ ਦੇਸ਼ ਛੱਡ ਕੇ ਚਲੇ ਗਏ, ਪਰ ਜਿਹੜੇ ਸਾਹਮਣੇ ਬੈਠੇ ਆ ਸੱਤਾ ਪਕਸ਼, ਇਹਨਾਂ ਦਾ ਰੰਗ ਚਾਹੇ ਹੋਰ ਹੋਵੇ, ਪਰ ਇਹ ਮੈਂ ਇਹਨਾਂ ਨੂੰ ਅੰਗਰੇਜ਼ ਕਹਿਣਾ। ਦੇਖੋ ਕਿੱਡੀ ਬੜੀ ਗਲਤ ਗੱਲ ਕਹੀ ਉਹਨਾਂ ਨੇ। ਮੈਂ ਇੱਥੇ ਉੱਠ ਕੇ ਇਹ ਗੱਲ ਕਹੀ ਵੀ ਭਾਈ ਚੰਨੀ ਸਾਹਿਬ, ਤੁਸੀਂ ਸਾਡੇ ਵੱਲ ਗੋਰਿਆਂ ਦੀ ਗੱਲ ਕਿਉਂ ਕਹਿੰਦੇ ਹੋ? ਜਿਹਦੇ ਪਾਰਟੀ ਦੇ ਵਿੱਚੋਂ ਤੁਸੀਂ ਸਾਡੇ ਵੱਲ ਦੀ ਗੱਲ ਕਰ ਰਹੇ ਹੋ, ਤੁਸੀਂ ਆਪਣੇ ਵੱਲ ਦੇਖੋ। ਤੁਹਾਡੇ ਤਾਂ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ, ਜੇ ਮੈਂ ਕੋਈ ਝੂਠ ਕਹਿਣਾ ਤਾਂ ਦੱਸ ਦਿਓ, ਵੀ ਉਹ ਤਾਂ ਆਪ ਇਟਲੀ ਦੇ ਨੇ, ਉਹ ਆਪ ਇੱਕ ਗੋਰੇ ਨੇ। ਤੇ ਮੈਂ ਤਾਂ ਇੰਨੀ ਗੱਲ ਗੱਲ ਕਹੀ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਤੁਸੀਂ ਸਾਡੇ ਵੱਲ ਗੋਰੇ ਵਾਲੀ ਗੱਲ ਨਾ ਕਰੋ, ਤੁਸੀਂ ਆਪਣੇ ਵੱਲ ਦੇਖੋ। ਤੁਸੀਂ ਅੱਜ ਤੋਂ ਜਿੰਨਾ ਚਿਰ ਵੀ ਪਾਰਟੀ ਚੋਂ ਤੁਸੀਂ ਕਿਹਦੇ ਥੱਲੇ ਕੰਮ ਕਰ ਰਹੇ ਹੋ ਤੇ ਪਾਰਟੀ ਕਿਹਦੇ ਨਾਲ ਚੱਲ ਰਹੀ ਆ? ਉਹ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਜਿਹੜੇ ਇੱਕ ਇਟਾਲੀਅਨ ਨੇ, ਉਹ ਸਭ ਨੂੰ ਪਤਾ ਵੀ ਉਹ ਗੋਰੇ ਨੇ, ਤੇ ਰਾਹੁਲ ਗਾਂਧੀ ਜੀ ਉਹਨਾਂ ਦੇ ਬੇਟੇ ਆ ਤੇ ਉਹ ਵੀ ਅੱਧੇ ਇਟਾਲੀਅਨ ਤੇ ਅੱਧੇ ਹਿੰਦੁਸਤਾਨੀ ਨੇ। ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਗੱਲ, ਉਹਨਾਂ ਨੂੰ ਸ਼ੀਸ਼ਾ ਦਿਖਾਇਆ। ਉਦੋਂ ਬਾਅਦ ਉਹਨਾਂ ਨੇ ਫੇਰ ਨਿੱਜੀ ਹਮਲਾ ਕੀਤਾ ਮੇਰੇ ਤੇ। ਮੈਂ ਨਹੀਂ ਕੋਈ ਬੋਲਿਆ, ਉਹਨਾਂ ਨੇ ਹਮਲਾ ਕੀਤਾ। ਜਦੋਂ ਮੈਂ ਇਹ ਗੱਲ ਕੀਤੀ, ਉਹਨਾਂ ਨੇ ਇਹ ਗੱਲ ਕਹੀ ਪਹਿਲਾ, ਇੱਕ ਸ਼ਹੀਦ ਨੇ ਜਿਹੜੇ ਉਹ ਕਦੇ ਮਰਦੇ ਨਹੀਂਗੇ, ਸ਼ਹੀਦ ਕਦੇ ਮਰਦੇ ਨਹੀਂਗੇ। ਉਹਨਾਂ ਨੇ ਇਹ ਸ਼ਬਦ ਵਰਤਿਆ। ਪਹਿਲਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਸੀ, ਪਿਤਾ ਜੀ ਨਹੀਂ। ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜੀ ਉਹ ਕਾਂਗਰਸ ਦੀ ਗੱਲ ਕਰਦੇ ਆ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਉਦਣ ਨਹੀਂ ਮਰੇ ਸੀ, ਅੱਜ ਮਰੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹੀਦ ਕਦੇ ਮਰਦੇ ਨਹੀਂਗੇ, ਸ਼ਹੀਦ ਅਮਰ ਰਹਿੰਦੇ ਆ, ਅਮਰ। ਤੇ ਸਰਦਾਰ ਬੇਅੰਤ ਸਿੰਘ ਜੀ ਅਮਰ ਨੇ, ਤੇ ਜਿੰਨੇ ਲੋਕ ਟੈਰਰਿਜ਼ਮ ਵੇਲੇ ਲੜਾਈ 'ਚ ਲੜੇ ਪੰਜਾਬ ਨੂੰ ਅਮਨ ਸ਼ਾਂਤੀ ਦੇਣ ਵਾਲੇ, ਉਹ ਪੈਂਤੀ ਹਜ਼ਾਰ ਲੋਕ, ਉਹ ਬੀਜੇਪੀ ਦੇ ਵੀ ਸੀ, ਉਹ ਕਾਂਗਰਸ ਦੇ ਵੀ ਸੀ, ਉਹ ਅਕਾਲੀ ਦਲ ਦੇ ਵੀ ਸੀ, ਉਹ ਬੀਐਸਪੀ ਦੇ ਸੀ, ਉਹ ਕਾਮਰੇਡ ਸੀ, ਸਭ ਪਾਰਟੀਆਂ ਦੇ ਸੀ। ਤੁਸੀਂ ਤਾਂ ਮਹਾਰਾਜ ਉਸ ਵੇਲੇ ਪਤਾ ਨਹੀਂ ਕਿਹੜੇ ਘੁਰਨਿਆਂ 'ਚ ਹੋਵੋਗੇ ਜਾਂ ਕਿੱਥੇ ਹੋਵੋਗੇ। ਤੇ ਤੁਸੀਂ ਇਹ ਗੱਲ ਕਹੀ, ਮੈਂ ਇਹ ਗੱਲ ਕਹੀ ਵੀ ਸ਼ਹੀਦ ਕਦੇ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਵੀ ਤੁਹਾਡੇ ਵਰਗਿਆਂ ਦੇ। ਸ਼ਹੀਦ ਮੈਂ ਕਿਹਾ ਜੇ ਸਰਦਾਰ ਬੇਅੰਤ ਸਿੰਘ ਜੀ ਨੇ ਤੇ ਉਹ ਦੇਸ਼ ਦੇ ਨੇ, ਉਹ ਪੰਜਾਬ ਦੇ ਨੇ, ਕਾਂਗਰਸ ਪਾਰਟੀ ਦੇ ਨਹੀਂ ਗੇ, ਉਹ ਸਾਰਿਆਂ ਦੇ ਆ। ਤੇ ਤੀਜੀ ਗੱਲ ਫਿਰ ਮੈਂ ਇਹ ਗੱਲ ਕਹੀ ਵੀ ਭਾਈ ਸਾਹਿਬ, ਜੇ ਅੱਜ ਤੁਸੀਂ ਇਸ ਪੰਜਾਬ 'ਚ ਸਾਹ ਲੈ ਰਹੇ ਹੋ ਤੇ ਅੱਜ ਜੇ ਤੁਸੀਂ ਅਹੁਦਿਆਂ ਦੇ ਆਨੰਦ ਮਾਣ ਰਹੇ ਹੋ ਕਾਂਗਰਸ ਪਾਰਟੀ 'ਚ ਚਾਹੇ ਕਿਤੇ ਹੋਰ, ਉਹ ਐਮਪੀ ਮੁੱਖ ਮੰਤਰੀ ਜੇ ਤਾਂ ਬਣੇ ਜੇ ਤੁਹਾਨੂੰ ਅਮਨ ਸ਼ਾਂਤੀ ਸਰਦਾਰ ਬੇਅੰਤ ਸਿੰਘ ਨੇ ਦਿੱਤੀ। ਉਹਨਾਂ ਕਰਕੇ ਤੁਸੀਂ ਅੱਜ ਐਮਪੀ, ਮੰਤਰੀ, ਚੀਫ ਮਿਨਿਸਟਰ, ਉਹਨਾਂ ਦੀ ਅਮਨ ਸ਼ਾਂਤੀ ਕਰਕੇ, ਨਹੀਂ ਪੰਜਾਬ 'ਚ ਕੋਈ ਬੱਤੀ ਨਹੀਂ ਜਗਦੀ ਸੀ, ਕੋਈ ਗਵਰਨਰੀ ਰੂਲ ਸੀ, ਤੇ ਉਹ ਲਿਆਉਣ ਵਾਲੇ ਸਰਦਾਰ ਬੇਅੰਤ ਸਿੰਘ ਜੀ, ਤੁਸੀਂ ਤਾਂ ਉਹਨਾਂ ਦੇ ਹਮੇਸ਼ਾ ਧੰਨਵਾਦ ਕਰਦੇ ਨਾ ਥੱਕੋ। ਉਦੋਂ ਬਾਅਦ ਮੈਂ ਕਿਹਾ ਹਜੇ ਯਾਰ ਤੁਸੀਂ ਮੇਰੀ ਗੱਲ ਕਰਦੇ ਹੋ, ਜਦੋਂ ਰਾਹੁਲ ਗਾਂਧੀ ਨੇ ਇਸ਼ਾਰੇ ਕੀਤੇ ਤੁਸੀਂ ਦੇਖਿਆ ਏ, ਐਡੀ ਜਿੱਦ, ਐਡਾ ਗੁੱਸਾ ਮੇਰੇ ਪ੍ਰਤੀ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਹੀਦ ਰਾਜੀਵ ਗਾਂਧੀ ਹੋਇਆ, ਸਾਡਾ ਹੀ ਹੋਇਆ, ਤੇ ਜੇ ਕਿਤੇ ਮੇਰੇ ਨਾਲ ਕੀ ਉਹਨਾਂ ਦੀ, ਮੈਂ ਮੇਰੇ ਤੇ ਕੋਈ ਕਰਪਸ਼ਨ ਦੇ ਚਾਰजेस ਸੀ, ਮੇਰੇ ਤੇ ਕੋਈ ਹੋਰ ਕੋਈ ਚਾਰजेस ਸੀ, ਮੈਂ ਤਾਂ ਪੰਦਰਾਂ ਸਾਲ ਇੱਕ ਵਰਕਰ ਵਾਂਗੂ ਸੇਵਾ ਕੀਤੀ ਉਹਨਾਂ ਦੀ, ਪਰ ਮੇਰੇ ਵੀ ਨੌ ਮੂਹਰੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਮੈਂ ਪੋਤਾ ਲੱਗਦਾ ਸੀ, ਤੇ ਉਹ ਬਰਦਾਸ਼ਤ ਨਹੀਂ ਸੀ ਕਦੇ ਵੀ ਉਸ ਲਾਈਨ 'ਚ ਜੇ ਉਹਨਾਂ ਦਾ ਨਾਂ ਲਿਆ ਜਾਂਦਾ ਸੀ ਤਾਂ ਮੇਰੇ ਪਰਿਵਾਰ ਦਾ ਵੀ ਲਿਆ ਜਾਂਦਾ ਸੀ, ਜਿਹਦੇ ਕਰਕੇ ਮੈਨੂੰ ਹਮੇਸ਼ਾ ਬਹੁਤ ਕੁਝ ਗੱਲਾਂ ਦਾ ਸਾਹਮਣਾ ਕਰਨਾ ਪਿਆ। ਚਲੋ ਇੱਕ ਗੱਲ, ਤੀਜੀ ਗੱਲ ਚੰਨੀ ਸਾਹਿਬ ਤੇ ਜਿਹੜੇ ਹੋਰ ਸਤਿਕਾਰਯੋਗ ਕਈ ਐਮਪੀ ਨੇ, ਮੈਨੂੰ ਤਾਂ ਤੁਸੀਂ ਮੈਨੂੰ ਕੀ ਸਿਖਾਓਗੇ? ਮੈਨੂੰ ਤਾਂ ਸੋਲ੍ਹਵਾਂ ਸਾਲ ਹੋ ਗਿਆ ਇਸ ਪਾਰਲੀਮੈਂਟ 'ਚ। ਤੁਸੀਂ ਤਾਂ ਹਜੇ ਬੱਚੇ ਹੋ, ਦਸ ਦਸ ਦਿਨ ਹੋਏ ਆ ਇਕੱਲੇ ਇਸ ਪਾਰਲੀਮੈਂਟ ਸੈਸ਼ਨ 'ਚ। ਮੈਨੂੰ ਸੋਲਾਂ ਸਾਲ ਹੋ ਗਏ ਇਸ ਪਾਰਲੀਮੈਂਟ 'ਚ ਬੈਠਿਆਂ ਨੂੰ, ਸੋਲਾਂ ਸਾਲ। ਚੌਥੀ ਟਰਮ ਆ ਜਿਹੜੀ ਉਹ ਮੇਰੀ ਮਿਨਿਸਟਰੀ ਦੀ ਆ ਸ਼ੁਰੂ ਹੋ ਗਈ ਆ। ਤੁਸੀਂ ਤਾਂ ਹਜੇ ਨਵੇਂ ਆਏ ਹੋ, ਦਸ ਦਿਨ ਹੋਏ ਆ। ਪਹਿਲਾਂ ਇੱਥੇ ਦੇ ਕਾਇਦੇ ਕਾਨੂੰਨ ਸਿੱਖੋ ਵੀ ਪਾਰਲੀਮੈਂਟ 'ਚ ਕਿਵੇਂ ਬੋਲੀਦਾ, ਪਾਰਲੀਮੈਂਟ 'ਚ ਕਿਵੇਂ ਗੱਲ ਕੀਤੀ ਜਾਂਦੀ ਆ। ਤੁਸੀਂ ਨਿੱਜੀ ਆਰੋਪ ਟਿੱਪਣੀਆਂ ਕਰੋਗੇ ਤਾਂ ਫਿਰ ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਮਿਲੂਗਾ। ਤੇ ਪਰ ਅੱਜ ਮੈਂ ਫੇਰ ਨਾ ਨਿੱਜੀ ਗੱਲ ਕਰਦਾ ਹੋਇਆ, ਮੈਂ ਸਿਰਫ ਇਹ ਗੱਲ ਕਰਦਾ ਵੀ ਅੱਜ ਕਾਂਗਰਸ ਪਾਰਟੀ ਇਹ ਦੱਸੇ ਵੀ ਚੰਨੀ ਸਾਹਿਬ ਤੋਂ ਤੁਸੀਂ ਪਰੇ ਕਿਉਂ ਹਟੇ, ਤੁਹਾਡਾ ਸਟੈਂਡ ਕੀ ਆ? ਤੇ ਜੇ ਤੁਸੀਂ ਚੰਨੀ ਸਾਹਿਬ ਨੂੰ ਪਰੇ ਹਟੇ ਹੋ ਤਾਂ ਫਿਰ ਚੰਨੀ ਸਾਹਿਬ ਮਾਫੀ ਕਿਉਂ ਨਹੀਂ ਮੰਗ ਰਹੇ? ਉਹਦੇ ਤੋਂ ਤੁਸੀਂ ਕਿਉਂ ਮਾਫੀਆਂ ਮੰਗ ਰਹੇ ਹੋ? ਤੁਸੀਂ ਕਿਉਂ ਪਿੱਛੇ ਹਟ ਰਹੇ ਹੋ? ਕਿਤੇ ਨਾ ਕਿਤੇ ਬਹੁਤ ਕਨਫਿਊਜ਼ਨ ਆ, ਬਹੁਤ ਕਿਤੇ ਨਾ ਕਿਤੇ ਜਿਹੜੀ ਆ ਉਹ ਆਪਸ ਵਿੱਚ ਗੜਬੜ ਆ। ਜਾਂ ਤਾਂ ਲੀਡਰਸ਼ਿਪ ਪਾਰਟੀ ਦੀ ਨਹੀਂ ਮੰਨਦੀ, ਜਾਂ ਪਾਰਟੀ ਨੂੰ ਸਮਝ ਨਹੀਂ ਆਉਂਦਾ ਵੀ ਲੀਡਰ ਸਾਡੇ ਕਰਦੇ ਕੀ ਆ। ਇਸ ਤਰੀਕੇ ਨਾਲ ਉਹ ਹਾਲਾਤ ਨੇ ਜਿਹੜੇ ਬਣੇ ਹੋਏ ਨੇ। ਉੱਥੇ ਉਹ ਬੋਲ ਕੇ ਗਏ, ਰਾਹੁਲ ਗਾਂਧੀ ਉਹਨਾਂ ਤੋਂ ਬੁਲਵਾ ਰਹੇ ਸੀ, ਰਾਹੁਲ ਗਾਂਧੀ ਨੇ ਉਹਨਾਂ ਤੋਂ ਅੰਮ੍ਰਿਤਪਾਲ ਦੇ ਹੱਕ 'ਚ ਬਦਲਾ ਬੁਲਵਾਇਆ, ਰਾਹੁਲ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਨਾਲ ਇੰਡੀ ਅਲਾਇੰਸ ਬਣਾਇਆ। ਪੰਜਾਬੀਆਂ ਨੂੰ ਤਾਂ ਧੋਖਾ ਦੇ ਰਹੇ ਆ ਉੱਥੇ ਉਹ, ਇੱਥੇ ਉਹ ਅੱਜ ਵੀ ਇਕੱਠੇ ਆ, ਅੱਜ ਵੀ ਜੁੜੇ ਹੋਏ ਨੇ ਅਲਾਇੰਸ ਦੇ ਨਾਲ। ਦੂਜੀ ਗੱਲ, ਜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਤੁਸੀਂ ਐਨਐਸਏ ਲਾਉਣ ਦੀ, ਚਲੋ ਇੱਕ ਗੱਲ, ਬਾਕੀ ਗੱਲਾਂ ਸਾਰੀਆਂ ਪਰੇ ਛੱਡ ਦਿਓ। ਐਨਐਸਏ ਜਾਂ ਅੰਮ੍ਰਿਤਪਾਲ ਨੂੰ ਫੜਿਆ ਕੀ ਹੈ ਤੁਹਾਡਾ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ? ਚੰਨੀ ਸਾਹਿਬ ਦੇ ਵੇਲੇ ਜਦੋਂ ਮੁੱਖ ਮੰਤਰੀ ਸੀ, ਉਸ ਵੇਲੇ ਇਹ ਬੰਦਾ ਬਹਿਰੂਪੀਆ ਪਹਿਲਾਂ ਕਲੀਨ ਸ਼ੇਵਨ ਸੀ, ਸਭ ਕੁਝ ਸੀ, ਇਹਨਾਂ ਦੇ ਵੇਲੇ ਦੁਬਈ ਤੋਂ ਆ ਕੇ ਉਹ ਇੱਥੇ ਆਇਆ, ਉਹਦੇ ਪਿੱਛੇ ਕੀ ਇਨਕੁਆਇਰੀ ਹੋਣੀ ਚਾਹੀਦੀ ਹੈ। ਉਦੋਂ ਬਾਅਦ ਚਰਨਜੀਤ ਚੰਨੀ, ਭਾਈ ਇਹ ਤਾਂ ਖੁੱਲੀ ਕਿਤਾਬ ਆ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਸਭ ਤੋਂ ਪਹਿਲਾਂ ਵਿਜੀਲੈਂਸ ਦੀ, ਅੱਜ ਉਹ ਇਕੱਠੇ ਨੇ ਇੰਡੀਆ ਦੇ, ਅੱਜ ਉਹਨਾਂ ਨੇ ਕਿਹਾ ਵੀ ਮੇਰੇ ਬੱਚੇ ਦੇ ਵਿਆਹ 'ਚ ਜਦੋਂ ਉਹ ਭਾਂਡੇ ਵੀ ਚਮਚ ਵੀ ਗਿਣਦੇ ਸੀ, ਉਹ ਕੌਣ ਗਿਣਦਾ ਸੀ ਬਈ? ਉੱਥੇ ਬੀਜੇਪੀ ਦਾ ਕੀ ਰੋਲ ਆ? ਉਹ ਜੇ ਗਿਣਦਾ ਸੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਇੰਡੀਆ ਅਲਾਇੰਸ ਦੀ ਪਾਰਟਨਰ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਉਹ ਗਿਣਦੀ ਸੀ। ਤੇ ਤੁਹਾਡੇ ਹੀ ਭਾਂਜੇ ਉਹਨਾਂ ਦੇ ਘਰੋਂ ਦਸ ਕਰੋੜ ਰੁਪਈਆ ਲੱਭਿਆ ਸੀ। ਤੇ ਉਦੋਂ ਬਾਅਦ ਤੁਸੀਂ ਸਵਾ ਸਾਲ, ਤਕਰੀਬਨ ਤੁਸੀਂ ਸਵਾ ਸਾਲ ਆਪਣੀ ਪਾਰਟੀ ਨੂੰ ਵੀ ਇੱਕ ਮੁੱਖ ਮੰਤਰੀ ਸੀ, ਤੁਸੀਂ ਛੱਡ ਕੇ ਸਵਾ ਸਾਲ ਵਿਦੇਸ਼ਾਂ 'ਚ ਭੱਜੇ ਰਹੇ, ਈਡੀ ਤੋਂ ਬਚਦੇ ਹੋਏ, ਤੁਸੀਂ ਵਿਜੀਲੈਂਸ ਤੋਂ ਬਚਦੇ ਹੋਏ।
ਇਹ ਇਹ ਕਿਸੇ ਤੋਂ ਕੋਈ ਲੁਕੀ ਗੱਲ ਨਹੀਂ। ਹਾਰ ਜਿੱਤ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਤੁਸੀਂ ਇਹ ਜ਼ਿਕਰ ਕੀਤਾ ਵੀ ਅੱਜ ਤੁਹਾਨੂੰ ਮਿਨਿਸਟਰ ਬਣਾਇਆ ਏ। ਭਾਈ ਸਾਹਿਬ, ਤੁਸੀਂ ਮੁੱਖ ਮੰਤਰੀ ਸੀ, ਪੰਜਾਬ ਦੇ ਮੁੱਖ ਮੰਤਰੀ, ਤੁਸੀਂ ਦੋਨੋਂ ਵਿਧਾਨ ਸਭਾ ਤੋਂ ਹਾਰ ਗਏ ਸੀ। ਉਦੋਂ ਬਾਅਦ ਦੋਨੋਂ ਵਿਧਾਨ ਸਭਾ ਦੇ ਮੁੱਖ ਮੰਤਰੀ ਉਹ ਹਾਰ ਜੇ ਤੇ ਫਿਰ ਉਦੋਂ ਬੜੀ ਕੀ ਗੱਲ ਹੋ ਸਕਦੀ ਹੈ? ਤੇ ਦੂਜੇ ਲੀਡਰ ਵੀ ਇਹਨਾਂ ਦੇ ਬਠਿੰਡਿਓਂ ਹਾਰੇ, ਅੱਜ ਉਹ ਗੱਲ ਕਰਦੇ ਆ ਜਿੱਤਣ ਦੀ। ਤੇ ਮੈਂ ਇੱਕ ਸਪਸ਼ਟ ਕਹਿਣਾ ਚਾਹੁੰਦਾ, ਮੈਂ ਇਹ ਭੁਲੇਖਾ ਬਿਲਕੁਲ ਕਾਂਗਰਸੀਆਂ ਦਾ ਦੂਰ ਕਰਨਾ ਚਾਹੁੰਦਾ। ਜੇ ਬੀਜੇਪੀ ਜਾਂ ਮੈਂ ਆਪਣੀ ਨਿੱਜੀ ਗੱਲ ਕਰਦਾ, ਜੇ ਇਲੈਕਸ਼ਨਾਂ 'ਚ ਨਾ ਮੈਨੂੰ ਕਾਂਗਰਸ ਹਰਾ ਸਕਦੀ ਸੀ, ਨਾ ਮੈਨੂੰ ਕੋਈ ਅਕਾਲੀ ਦਲ ਹਰਾ ਸਕਦਾ ਸੀ, ਨਾ ਮੈਨੂੰ ਕੋਈ ਹੋਰ ਹਰਾ ਸਕਦਾ, ਨਾ ਮੈਂ ਹਾਰਿਆ। ਜਿੱਥੇ ਵੋਟਾਂ ਪਈਆਂ ਛੇ ਹਲਕਿਆਂ 'ਚ, ਠੋਕ ਕੇ ਕਾਂਗਰਸ ਹਰਾਈ, ਠੋਕ ਕੇ ਅਕਾਲੀ ਦਲ ਹਰਾਇਆ, ਠੋਕ ਕੇ ਆਮ ਆਦਮੀ ਹਟਾ ਹਰਾਈ ਤੀਜੇ ਨੰਬਰ ਤੇ, ਚਾਹੇ ਸਮਝੌਤਾ ਸੀ। ਤੁਸੀਂ ਸਾਨੂੰ ਜੇ ਤੁਸੀਂ ਮਿਲ ਕੇ, ਕਿਉਂਕਿ ਤੁਹਾਡੀ ਸਰਕਾਰ ਸੀ ਉੱਥੇ, ਤੁਸੀਂ ਕਿਸਾਨਾਂ ਨਾਲ ਮਿਲ ਕੇ, ਲੀਡਰਾਂ ਨਾਲ, ਜਿਹੜੇ ਆ ਕਿਸਾਨ ਲੀਡਰ ਨਕਲੀ ਬਹਿਰੂਪੀਏ ਜਿਨ੍ਹਾਂ ਨੂੰ ਕਹਿੰਦੇ ਨਾ ਦਿੱਲੀ ਆਉਣੋਂ ਰੋਕਦੇ ਆ, ਹੁਣ ਰਾਹੁਲ ਗਾਂਧੀ ਦੇ ਕਮਰੇ ਤੱਕ ਕਿਵੇਂ ਪਹੁੰਚ ਗਏ? ਪਾਰਲੀਮੈਂਟ ਦੇ ਅੰਦਰ ਪਹੁੰਚੇ ਹੋਏ ਸੀ। ਇਹੀ ਨੇ ਨਾ ਜਿਹੜੇ ਕਹਿੰਦੇ ਆ ਵੀ ਸਾਨੂੰ ਦਿੱਲੀ ਦਿੱਲੀ ਆਉਣ ਨਹੀਂ ਦਿੱਤੇ, ਸਾਨੂੰ ਸ਼ੰਭੂ ਰੋਕਿਆ ਹੋਇਆ। ਹੁਣ ਉਹਨਾਂ ਨੂੰ ਪੁੱਛਣ ਸਾਰੇ ਜਿਹੜੇ ਉਹਨਾਂ ਦੇ ਨਾਲ ਜਾਂ ਜਿਹੜੇ ਉਹ ਪਿੰਡਾਂ ਜਾ ਕੇ ਕਹਿੰਦੇ ਆ, ਉਹਨਾਂ ਨੂੰ ਇਹ ਪੁੱਛੋ ਵੀ ਹੁਣ ਤੁਸੀਂ ਸਾਰੇ ਲੀਡਰ ਤੁਸੀਂ ਦਿੱਲੀ ਵੀ ਆ ਗਏ, ਦਿੱਲੀ ਤੋਂ ਬਾਅਦ ਤੁਸੀਂ ਪਾਰਲੀਮੈਂਟ ਦੇ ਅੰਦਰ ਵੀ ਚਲੇ ਗਏ, ਤੇ ਤੁਸੀਂ ਰਾਹੁਲ ਗਾਂਧੀ ਦੇ ਤੇ ਸਾਰੇ ਐਮਪੀਆਂ ਦੇ ਨਾਲ ਵੀ ਬੈਠੇ ਹੋ, ਕਿਸੇ ਨੇ ਨਾ ਰੋਕਿਆ ਤੁਹਾਨੂੰ ਜੀ। ਉਸ ਤੋਂ ਬਾਅਦ ਤੁਸੀਂ ਚਲੇ ਵੀ ਗਏ ਹੋ ਆਰਾਮ ਨਾਲ। ਇਹਦੇ ਇਹਦੇ ਪਿੱਛੇ ਕੀ ਆ ਵੀ ਕੋਈ ਨਾ ਕੋਈ ਤੁਹਾਡਾ ਇਹਨਾਂ ਨਾਲ ਸਾਰਾ ਸਮਝੌਤਾ ਅੰਦਰੋਂ। ਤੇ ਤੁਸੀਂ ਸਾਡੇ ਕਿਸੇ ਪਿੰਡ 'ਚ, ਚਾਹੇ ਮਹਾਰਾਣੀ ਪ੍ਰਨੀਤ ਕੌਰ ਜੀ ਜਾਂਦੇ ਸੀ, ਉਹਨਾਂ ਦੇ ਮੂਹਰੇ ਤੁਸੀਂ ਮੰਦੇ, ਚਾਹੇ ਹੰਸਰਾਜ ਹੰਸ ਸੀ, ਚਾਹੇ ਮੈਂ ਆਪਣੇ ਗਿੱਲ ਦੀ ਗੱਲ ਕਰਾਂ, ਦਾਖੇ ਦੀ ਗੱਲ ਕਰਾਂ, ਜਗਰਾਉਂ ਦੀ ਗੱਲ ਕਰਾਂ, ਇੱਕ ਜਗ੍ਹਾ ਵੀ ਤੁਸੀਂ ਕਿਸਾਨਾਂ ਦੇ ਨਾਂ ਤੇ ਸਾਡਾ ਬੂਥ ਨਹੀਂ ਲੱਗਣ ਦਿੱਤਾ। ਬੂਥ ਤਾਂ ਦੂਰ, ਸਾਡਾ ਕਿਤੇ ਏਜੰਟ ਨਹੀਂ ਬਹਿਣ ਦਿੱਤਾ, ਪੋਲਿੰਗ ਏਜੰਟ ਨਹੀਂ, ਤੁਸੀਂ ਹਰਾ ਲੈਂਦੇ।
Subscribe to One India channel and never miss an update.